ਐ ਤਾਂ ਅੰਬੀ ਨੇ ਜੁਗਾੜ ਵੀ ਬਣਾਤਾ ਬਹਿਣ ਵਾਸਤੇ। ਅੰਬੀ, ਰੰਗ ਗੋਰਾ ਹੋ ਗਿਆ ਤੇਰਾ ਮੰਡੀ ਤੇ ਰਹਿ ਕੇ।
ਠੰਡ ਦਾ ਹੁੰਦਾ ਗੋਰਾ ਇਹ।
ਇੱਥੇ ਬੰਦ।
ਅੱਜ ਨਹਾਤਾ ਏ ਚਾਰਾਂ ਦਿਨਾਂ ਬਾਅਦ।
ਸੰਗਦਾ ਹਾਂ ਝਾੜ ਨਾ ਖੂਨ ਨੂੰ।
ਲੋ ਵੀ, ਇਹਦਾ ਮਾਲ ਪੂਰਾ ਤੇ ਹੁਣ ਆਪਾਂ ਹੋਈਏ ਛੋਟੇ ਹਾਥੀ ਵੱਲ ਨੂੰ। ਤਕਰੀਬਨ ਮੰਡੀ ਹੋਣ ਲੱਗੀ ਵਿਹਲੀ ਅੱਜ ਸਾਰੀ। ਛੋਟੇ ਹਾਥੀ ਚਾੜੀਏ। ਲਾ ਵੀ ਲਾ ਬਲਜੀਤ, ਅੱਡੇ ਤੇ ਲਾ ਦੇ। ਓਏ ਗਗਨੇ, ਅਸੀਂ ਚੜਾਉਂਦੇ ਆ ਘੋੜੀਆਂ, ਤੁਸੀਂ ਖੁਰਨੀਆਂ ਪੱਟ ਲਾ। ਸਵਾਗਤ ਹੈ ਦੋਸਤੋ Jita Stud Farm ਬਲੌਗਸ ਦੇ ਵਿੱਚ ਤੇ ਮੁਕਤਸਰ ਮੰਡੀ ਦੋ ਹਜ਼ਾਰ ਚੌਵੀ ਤੋਂ ਵਾਪਸੀ ਸ਼ੁਰੂ ਆ। ਤਿਆਰੀ ਕਰਤੀ ਜਾਨਵਰ ਚਾੜਨ ਦੀ। ਅੰਬੋ, ਲਾ ਦੇ ਪੈੜਾ। ਤੇ ਦੇਖੋ, ਨਾਲ ਦੇ ਨਾਲ ਤੁਹਾਨੂੰ ਦਿਖਾਵਾਂਗੇ ਜਿਹੜੇ ਜਿਹੜੇ ਜਾਨਵਰ ਜਾਂਦੇ ਆ ਤੇ ਤਿਆਰੀਆਂ ਤੁਰੀਆਂ ਦੇਖੋ ਚੱਲੀ ਜਾਂਦੀਆਂ। ਪਹਿਲਾਂ ਲਿਆਉਣ ਨੂੰ ਟਾਈਮ ਲੱਗ ਜਾਂਦਾ, ਫਿਰ ਲਿਜਾਣ ਨੂੰ। ਕਮਡੂ ਦੇ ਵਿਚਾਰ। ਹੱਕ ਦੇ ਪਿੱਛੋਂ ਕੁਲਦੀਪ, ਹੱਕੇ ਪਿੱਛੋਂ ਯਾਰ। ਆਪ ਨੂੰ ਦੀ ਭੈਣ ਦਾ ਵਿਆਹ ਹੈ ਨਾ।
ਚੱਲ ਇੱਥੇ ਜੋ ਨਾ, ਹਾਂ ਚੱਲ।
ਸ਼ਾਬਾਸ਼।
ਸ਼ਾਬਾਸ਼।
ਦੇਤੀ ਥਾਪੀ ਮਾਮਾ ਮੁੰਡੇ ਨੂੰ।
ਨਹੀਂ ਅੰਬੀ ਮਗਰ ਚੱਲ ਬਈ, ਆ ਜਾ, ਚੱਲ ਪੁੱਤ, ਚੱਲ ਚੱਲ ਚੱਲ, ਪਰਲੇ ਪਾਸੇ ਉਹ, ਪਰਲੇ ਪਾਸੇ ਉਹ, ਇੱਥੇ ਤਾਂ ਹੈਗਾ ਮੈਂ।
ਰੋਕ ਯਾਰ ਸਾਲਿਆ, ਉਹਨੂੰ ਘੋੜੀ ਨੂੰ ਤਾਂ ਪਾਸੇ ਟੇਢੇ ਨਾਲ ਬਣਾਈਦਾ ਹੁੰਦਾ, ਟੇਢਾ ਨੂੰ ਕਰ, ਬ- ਬੰਦ ਕਰਕੇ ਚਲਾ। ਆ ਲੱਤਾਂ ਨਾਲ ਨਹੀਂ ਚਲਾਉਂਦੇ।
ਨਹੀਂ।
ਲਿਆਓ।
ਇਹਦੇ ਨਾਲ ਲਿਆਓ ਉਹ ਬਥੇਰੀ।
ਟੇਢੇ ਨਾਲ।
ਚੱਲ ਪੁੱਤ ਚੱਲ। ਉਧਰ ਆਉਂਦਾ ਲਾ ਦਈਏ ਤੇ ਪੈਸੇ ਹੈ। ਮੈਂ ਕਹਿੰਦਾ ਮਾੜੀ ਜੀ ਬੰਦੇ ਬੱਲਾ।
ਆਇਆ ਆਇਆ।
ਢਿੱਲੀ ਜੀ ਬੰਦੇ ਨਾ ਮਾਰੂ।
ਹਾਂ ਠੀਕ ਹੈ।
ਚਲਾ ਦੇ।
हाँ नहीं चलाती, जैस्मीन है ना, इसका नेम जैस्मीन है सर। अब इंटरव्यू लेने आए हैं, अब हम हिंदी बोलेंगे। ये जैस्मीन है, ये उसकी बड़ी बहन है।
ਦੋ ਮਹੀਨੇ ਲਾਇਆ
ਇਹਨੂੰ ਫੜ ਮਾੜਾ ਪਰਲਾ।
अब हम इसे पकड़ेंगे। ये लो पकड़ लो।
ਪਕੜੇਂਗੇ।
ये है हमारा बोरी मार।
ਸਾਰੇ ਨਹੀਂ, ਕੱਲਾ ਪਕੜੂਗਾ, ਇਹ ਕਹੇ ਪਕੜੇ ਗਏ ਨਹੀਂ।
I am new horse lover. ਚਲੋ ਕਰੋ ਸੈੱਟ। ਚੌਥੀ ਕਰ ਦੇਗਾ।
ਅੰਬੇ ਤੇ ਬੜਾ ਹੀ ਸੋਹਣੀ ਵੀਡੀਓ ਆਉਂਦੀ ਆ ਇਹ ਅੰਬੀ।
ਚੱਲ ਬਾਈ।
ਜਾਨਵਰ ਚੌਦਾਂ ਪਾਉਣੇ ਆਪਾਂ।
ਓਏ ਓਏ ਓਏ, ਇੱਧਰ ਸਿੱਧੀ ਰੱਖ, ਥੱਲੇ ਹੋਵੋ, ਥੱਲੇ ਜਨਾਨਿਓ।
ਆ ਹੇਠਾਂ ਹੋ ਜਾ ਤੁਸੀਂ ਯਾਰ, ਸਾਰੇ ਵਿੱਚ ਜਾ ਚੜ ਜਾ।
ਚੱਲ ਚੱਲ ਪੁੱਤ, ਚੱਲ।
ਓਏ ਉਹਨੂੰ ਟੇਢੀ ਕਰੀ, ਘੁਮਾਓ ਪਿੱਛੇ। ਹੱਟ, ਆਏ ਨੀ ਪਿੱਠ ਘੁਮਾਉਣੀ ਪਊ। ਚੱਲ ਘੁੰਮਦੀ ਘੁੰਮ।
ਦੇ ਦੇ ਸਾਨੂੰ ਜਨ ਪਰਲਾ, ਦੇ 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 ਸਾਨੂੰ।
ਆ ਮੂਹਰੇ ਬੰਨ ਰੱਸਾ ਇਹਦਾ, ਉਹ ਪਰਲੀ ਬਸ਼ੇਰੀ ਕੋਲ, ਉਹ ਪਰਲੇ ਪੈਰ ਤੋਂ
ਆ ਜਾ ਵੀ ਰੱਖ ਦੇ ਬੱਚੇ।
ਲੈ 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 ਨੂਰੇ ਨੂੰ ਲਿਆ।
ਇਹ ਆ ਜੀ ਨੂਰਾ।
ਇੱਕ ਨੂਰਾ ਬਾਗੜਪੁਰੀਆ ਮਸ਼ਹੂਰ ਹੋਇਆ ਤੇ ਇਹ ਆ ਨੂਰਾ ਰਸੂਲਪੁਰੀਆ।
ਵਗ ਜਾ ਏ, ਇਹਨੂੰ ਧੱਕ ਪਹਿਲਾਂ।
ਇਹ ਆ ਨੂਰਾ ਰਸੂਲਪੁਰੀਆ ਮੇਰੇ ਵੀਰ, ਨੂਰਾ। ਲਿਆਓ ਅੰਬੀ, ਜਾਓ ਯਾਰ, ਲਿਆਓ ਬਲਜੀਤ ਦੇ ਨਾਲ।
ਮੈਂ ਚੜਾਉਣਾ।
ਚਾੜ ਅਸੀਂ ਲੈਣੀ ਆ, ਕੋਈ ਨਾ। ਚੱਲ ਚੱਲਿਆ, ਮਿੰਟ ਮਾਰ ਲਿਆਓ।
ਕਿੰਨੀਆਂ ਆ ਗਈਆਂ?
ਚਾਰ ਰਹਿ ਗਏ ਜਾਣ,
ਚਾਰ ਰਹਿ ਗਏ, ਦੋ ਚ ਹਾਥੀ ਚ ਛੋਟ।
ਦੋ ਵੱਡੀਆਂ ਰਹਿ ਜਾਂਦੀਆਂ, ਦੋ ਛੋਟੇ ਆ। ਹੁਣ ਰਹਿ ਗਈਆਂ ਆਪਣੀਆਂ ਸੁੰਦਰਾ ਰਹਿੰਦੀ ਆ, ਸੁੰਦਰਾ ਖੁੱਲੀ ਛੱਡ ਦੀ। ਕਿਉਂ ਮਾਮਾ? ਯਾਰ ਸੁੰਦਰਾ ਰਸਤਾ ਚੱਲ ਗਈ ਪਰ ਮੰਡੀ ਤੇ ਹਨਾ। ਆ ਲੋ ਜੀ, ਆ ਜਾ ਸੁੰਦਰੇ, ਆ ਜਾ। ਆਊ ਅੱਗੇ ਇਹਨੂੰ ਮਾਮਾ। ਸੁੰਦਰੇ ਆ ਜਾ ਮੇਰਾ ਸੁੰਦਰਾ।
ਖਾਜੇ ਵੀ ਦਵਾਈ ਪਾ ਦਿਆ ਕਰ, ਫੜ ਕੇ ਰੱਖੇ ਬਸ।
ਚੱਲ ਮੰਨਤ, ਮੰਨਤ ਆ ਜਾ। ਆ ਵੀ ਆ ਵੀ ਉਦੋਂ ਖੁੱਲੀ ਆਈ ਸੀ ਨਾ।
ਜਾਣ ਤੇ ਖੁੱਲੀ ਫਿਰ ਹੁਣ।
ਮਾਮਾ ਬੰਨਣੀ ਆ ਜਾ।
ਹੁਣ ਤੇ ਬਸ ਇਹ ਲੈ
ਸੁੰਦਰਾ ਇਹਦੇ ਨਾਲ ਤੇ ਉਹ ਬੜਾ ਬਾਲਾ ਹੋਇਆ, ਤੈਨੂੰ ਵੀ ਮਾਮੇ ਕੋਲ ਹੀ ਭੇਜ ਦਾਂਗੇ। ਤੂੰ ਤਾਂ ਜਾ ਕੇ ਨਜ਼ਾਰਾ ਲੁੱਟੇਂਗੇ।
ਫੇਰ ਉਹ ਕਰੜੀ ਬੰਨੀ ਥੋੜੀ ਜਿਹੀ ਕਰਕੇ।
ਬੰਨ ਲਾ ਦੇ, ਲਾ ਦੇ, ਲਾ ਦੇ, ਘੁਮਾ ਦੇ ਇੱਧਰ ਨੂੰ ਬਸ਼ੇਰਾ ਕੋ।
ਮੂੰਹ ਇੱਧਰ ਕਰ, ਮੈਂ ਕਹਿੰਦਾ ਤਾਂ ਮੂੰਹ ਇੱਧਰ ਕਰ ਲਾ
ਉਹ ਬਸ਼ੇਰੀ ਨੂੰ ਕੱਬੇ ਵੱਡੇ। ਹਾਂ ਹਾਂ,
ਤੇ ਜਾਂ ਇਹਨੂੰ ਮਗਰ ਮਾਰੋ ਜੇ ਲੱਤਾਂ ਵੱਧ ਚਲਾਉਂਦੀ।
ਔਰਲੇ ਬੰਨ, ਔਰਲੇ ਤੇ, ਔਰਲੇ ਤੇ ਹੁਣ ਬੰਨ ਇੱਥੇ ਚਮਾ ਪੀੜੀ ਕਰਕੇ ਬੰਨ। ਹੁਣ ਤੈਨੂੰ ਚਲਾਉਣੀ ਸਿਆਣੀ ਹੋ ਗਈ ਪਹਿਲਾਂ, ਹੁਣ ਤਾਂ ਪੜ੍ਹਨੇ ਪੈ ਗਈ। ਸਾਡੇ ਜਾਂ ਤੇ ਤੋਂ ਰਸਤਾ ਹੀ ਨਹੀਂ ਪਿਆ ਉਦੋਂ ਦਾ।
ਛੱਡ ਦੇ ਕਿਹੜਾ, ਛੱਡ ਦੇ, ਛੱਡ ਦੇ ਕਿਹੜਾ, ਛੱਡ ਦੇ, ਛੱਡ ਦੇ।
ਹੁਣ ਕੱਢਦੇ ਆ ਮੂਹਰੇ ਹੋ ਹੋ ਵੀ ਇੱਧਰ ਨੂੰ ਕਿਉਂ ਖਿੱਚੀ ਜਾਂਦਾ ਯਾਰ?
ਪਰਾਂ ਤੱਕ
ਕੱਟ ਦੋ ਦੋਵੇਂ ਜਣੇ। ਚੱਲ ਚੱਕ ਆਹ ਆਦੀ ਪਛਾੜੀ ਇਹਦੀ।
ਛੇਤੀ ਕਰਦੇ ਹੋਰ ਪਰਾਂ ਤੋਂ ਟਰਾਲੀ ਮਾੜੀ ਜਿਹੀ ਮੂਹਰੇ ਡਾਲੇ ਜਿਹੀ ਨੂੰ ਲਿਆਓ ਥੋੜੀ।
ਮਗਰ ਉੱਧਰ ਹੋਰ ਛੱਡ ਦਿੰਦੇ, ਚੱਲ।
ਇਹਦਾ ਪੁਰਾਣਾ ਹੈਗਾ ਇਹਦੇ ਘਰ ਦਾ
ਇਹਦੇ ਵੀ ਲਾ ਦਿੰਦਾ ਵਿਸਾੜੀ ਇਹਦਾ ਰੱਛਾ
ਸਾਫ ਕਰਨ ਵਾਲਾ ਸਾਫ ਸਾਫ।
ਸਾਫ਼ ਕਰਨ ਵਾਲਾ ਚੁੱਕ ਜਾ, ਉਹ ਮਿੱਟੀ ਕੱਢ ਵਿੱਚੋਂ। ਹਟੇ।
ਦੋ ਫੱਟੇ ਲਾ ਚੜਾ ਦੋ ਉਹਨਾਂ ਪਾਸ ਸਮਾਨ ਖੋਨੀਆਂ ਪੱਟੋ ਉਧਰ ਅੰਦਰਲੀਆਂ। ਤੂੰ ਕਿੱਥੇ ਲਾਵੇਂਗਾ ਗੱਡੀ? ਉੱਥੇ ਲਾ ਤੂੰ।
ਹੈ
ਹਾਥੀ ਕਿੱਥੇ ਲੱਗੂ ਹੈ ਗੰਦ?
ਨਹੀਂ ਆਹ।
ਐ ਤਾਂ ਅੰਬੀ ਨੇ ਜੁਗਾੜ ਵੀ ਬਣਾਤਾ ਬਹਿਣ ਵਾਸਤੇ। ਅੰਬੀ, ਰੰਗ ਗੋਰਾ ਹੋ ਗਿਆ ਤੇਰਾ ਮੰਡੀ ਤੇ ਰਹਿ ਕੇ।
ਠੰਡ ਦਾ ਹੁੰਦਾ ਗੋਰਾ ਇਹ।
ਇੱਥੇ ਬੰਦ।
ਅੱਜ ਨਹਾਤਾ ਏ ਚਾਰਾਂ ਦਿਨਾਂ ਬਾਅਦ।
ਸਕਦਾ ਹਾਂ ਝਾਕਦਾ ਨਾ ਖੂਨ ਨੂੰ।
ਲੋ ਵੀ, ਇਹਦਾ ਮਾਲ ਪੂਰਾ ਤੇ ਹੁਣ ਆਪਾਂ ਹੋਈਏ ਛੋਟੇ ਹਾਥੀ ਵੱਲ ਨੂੰ। ਤਕਰੀਬਨ ਮੰਡੀ ਹੋਣ ਲੱਗੀ ਵਿਹਲੀ ਅੱਜ ਸਾਰੀ। ਛੋਟੇ ਹਾਥੀ ਚਾੜੀਏ। ਲਾ ਵੀ ਲਾ ਬਲਜੀਤ, ਅੱਡੇ ਤੇ ਲਾ ਦੇ। ਓਏ ਗਗਨੇ, ਅਸੀਂ ਚੜਾਉਂਦੇ ਆ ਘੋੜੀਆਂ, ਤੁਸੀਂ ਖੁਰਨੀਆਂ ਪੱਟ ਲਾ।
ਇਹ ਤਾਂ ਪੈ ਗਿਆ ਸੀ ਯਾਰ, ਤਾਂ ਦੇ ਕਰਕੇ।
ਆ ਫੜੀ।
ਉੱਥੇ ਲਾ ਦੇ ਕੋਲ।
ਦੋਨੇ ਐਂ ਖੜੀਆਂ ਕਰ ਦੇ। ਇਹਦੇ ਵਿੱਚ ਹੀ ਪਾ ਲਾ ਮਾਮਾ।
ਤੈਨੂੰ ਕੋਈ ਉਹ ਰੱਖਣੀ।
ਤਰਪਾਲ ਦੇ ਥੱਲੇ।